ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਡੀ ਕੌਮ ਦੇ ਉਹ ਸ਼ਹੀਦ ਜਿਨ੍ਹਾਂ ਨੂੰ ਅੱਜ ਤੱਕ ਸ਼ਹੀਦਾਂ ਦਾ ਦਰਜਾ ਹੀ ਨਹੀਂ ਦਿੱਤਾ ਗਿਆ, ਬੇਸ਼ੱਕ ਗੱਲ Bhagat Singh ਦੀ ਹੋਵੇ, Rajguru ਦੀ ਹੋਵੇ, Sukhdev ਦੀ ਹੋਵੇ ਜਾਂ Udham Singh ਦੀ, ਅੱਜ ਤੱਕ ਭਾਰਤ ਦੀਆਂ ਸਰਕਾਰਾਂ ਦੇ ਦਸਤਾਵੇਜ਼ ਉਹਨਾਂ ਨੂੰ ਦਹਿਸ਼ਤਗਰਦ, ਅੱਤਵਾਦੀ ਹੀ ਦੱਸਦੇ ਨੇ। ਬੇਸ਼ੱਕ ਇਹਨਾਂ ਦੇ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਨੇੜੇ ਆਉਣ ਵੇਲੇ ਸਰਕਾਰ ਅਤੇ ਸਿਆਸੀ ਆਗੂ ਆਪਣੀਆਂ ਬਹੁਤ ਰੋਟੀਆਂ ਸੇਕਦੇ ਨੇ ਤੇ ਇਹਨਾਂ ਦੇ ਦਿਹਾੜੇ ਵੀ ਬੜੇ ਦਿਖਾਵਿਆਂ ਦੇ ਨਾਲ ਮਨਾਉਂਦੇ ਨੇ, ਪਰ ਅੱਜ ਤੱਕ ਸੱਤ ਦਹਾਕਿਆਂ ਦੇ ਬਾਅਦ ਵੀ ਕਿਸੇ ਦੀ ਅੱਜ ਤੱਕ ਹਿੰਮਤ ਨਹੀਂ ਪਈ ਕਿ ਇਹਨਾਂ ਸ਼ਹੀਦਾਂ ਨੂੰ ਸ਼ਹੀਦੀ ਦਾ ਅਸਲ ਦਰਜਾ ਦਿੱਤਾ ਜਾਵੇ, ਕਿਉਂਕਿ ਇਹਨਾਂ ਸ਼ਹੀਦਾਂ ਵਿੱਚੋਂ ਕਈਆਂ ਦੇ ਪਰਿਵਾਰ ਵੀ ਅਜਿਹੇ ਹੈ ਨੇ ਜਿਨ੍ਹਾਂ ਦੀ ਸਾਰ ਕਦੇ ਸਰਕਾਰਾਂ ਨੇ ਲਈ ਹੀ ਨਹੀਂ। ਅਤੇ Bhagat Singh, Rajguru, Sukhdev ਅਤੇ Udham Singh ਨੂੰ ਸ਼ਹੀਦ ਦਾ ਦਰਜਾ ਦਿਵਾਉਣ ਵਾਸਤੇ ਬੀਤੇ ਲੰਬੇ ਸਮੇਂ ਤੋਂ ਕਈ ਸਿੰਘ ਜੂਝ ਰਹੇ ਨੇ ਜੋ ਖਟਖਟ ਕਲਾਂ ਤੋਂ ਨੇ, ਅਤੇ ਇਹਨਾਂ ਸਿੰਘਾਂ ਨੇ ਦਿੱਲੀ ਦੇ ਜੰਤਰ ਮੰਤਰ ਤੇ ਧਰਨਾ ਲਾਇਆ ਹੋਇਆ ਹੈ ਤਾਂ ਜੋ Bhagat Singh, Rajguru, Sukhdev ਅਤੇ Udham Singh ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਅਤੇ ਇਹਨਾਂ ਸਿੰਘਾਂ ਦਾ ਕਾਂਗਰਸੀ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਸਮਰਥਨ ਕੀਤਾ।
ਜਿਹੜੀ ਮੰਗ ਹੈ, ਬਹੁਤ ਜਾਇਜ਼ ਮੰਗ ਹੈ। Bhagat Singh, Rajguru, Sukhdev ਨੂੰ ਜਿਹੜਾ ਸ਼ਹੀਦ ਦਾ ਦਰਜਾ ਆ, ਉਹ ਸਰਕਾਰੀ ਤੌਰ ਤੇ ਮਿਲਣਾ ਚਾਹੀਦਾ ਔਰ ਜਿਹੜੀ ਛੁੱਟੀ ਆ, ਉਹ ਇਹ ਮੰਗ ਕਰ ਰਹੇ ਨੇ ਕਿ ਤੇਈ ਮਾਰਚ ਨੂੰ ਛੁੱਟੀ ਹੋਣੀ ਚਾਹੀਦੀ ਹੈ। ਸੋ ਅਸੀਂ ਇਹਨਾਂ ਦੀ ਮੰਗ ਜਿਹੜੀ ਆ, ਇਹਨਾਂ ਨੇ ਜਾਖੜ ਸਾਹਿਬ ਨੂੰ ਲਿਖਿਆ ਮੈਮੋਰੰਡਮ ਤੇ ਮੈਂ ਜਾਖੜ ਸਾਹਿਬ ਨੂੰ ਹੁਣੇ ਜਾ ਕੇ ਦੇਵਾਂਗਾ ਔਰ ਇਹ ਮੰਗ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਾਂਗੇ।
ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਸੰਘਰਸ਼ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਹੋਏ। ਅੱਜ ਦੇ ਜ਼ਬਰ ਵਿਰੋਧੀ ਜਿਹੜੀ ਕਮੇਟੀ ਆ, ਉਹਦੇ ਵੱਲੋਂ ਇਹ ਕੀਤਾ ਜਾ ਰਿਹਾ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਪਹਿਲਾਂ ਵੀ ਲੋਕ ਸਭਾ ਵਿੱਚ ਇਹ ਮਾਮਲਾ ਉਠਾਇਆ, ਮਿਲ ਕੇ ਵੀ ਗ੍ਰਹਿ ਮੰਤਰੀ ਜੀ ਦੇ ਧਿਆਨ 'ਚ ਲਿਆਂਦਾ ਸੀ ਔਰ ਅੱਜ ਵੀ ਮੈਂ ਜਲਿਆਂਵਾਲੇ ਬਾਗ ਦਾ ਮਸਲਾ ਉਠਾ ਕੇ ਆਇਆ ਕਿ ਬ੍ਰਿਟਿਸ਼ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਭਾਰਤ ਸਰਕਾਰ ਨੂੰ ਬ੍ਰਿਟਿਸ਼ ਗੌਰਮੈਂਟ ਤੇ ਜ਼ੋਰ ਪਾ ਕੇ ਅਸਰ ਵਰਤਣਾ ਚਾਹੀਦਾ ਤੇ ਦੂਜੇ ਪਾਸੇ ਸ਼ਹੀਦ Udham Singh, Bhagat Singh ਵਰਗੇ ਮਹਾਨ ਯੋਧਿਆਂ ਦੇ ਯਾਦਗਾਰਾਂ ਜਿਹੜੀਆਂ ਨੇ, ਇਹ ਭਾਰਤ ਦੀ ਪਾਰਲੀਮੈਂਟ ਵਿੱਚ ਸਦੀਵੀ ਰਹਿਣੀਆਂ ਚਾਹੀਦੀਆਂ ਨੇ। ਸ਼ਹੀਦ Bhagat Singh ਦਾ ਬੁੱਤ ਤਾਂ ਅਸੀਂ ਲਾਇਆ ਪਾਰਲੀਮੈਂਟ ਵਿੱਚ, ਸ਼ਹੀਦ Udham Singh ਦਾ ਬੁੱਤ ਵੀ ਲੱਗੇ ਪਾਰਲੀਮੈਂਟ ਦੇ ਵਿੱਚ। ਇਹ ਮੰਗ ਮੈਂ ਅੱਜ ਵੀ ਉਠਾ ਕੇ ਆਇਆ।
ਗੁਰੂ ਪਿਆਰਿਓ, ਗੱਲ ਚਾਹੇ ਕਾਂਗਰਸ ਸਰਕਾਰ ਦੀ ਹੋਵੇ ਜਾਂ ਅਕਾਲੀ ਬੀਜੇਪੀ ਦੀ, ਅਜਿਹੇ ਆਗੂ ਜਿੰਨਾ ਮਰਜ਼ੀ ਕਹਿੰਦੇ ਰਹਿਣ ਕਿ ਅਸੀਂ ਸੰਸਦ ਦੇ ਵਿੱਚ ਇਹ ਮਸਲਾ ਜ਼ਰੂਰ ਚੱਕਾਂਗੇ, ਅਸੀਂ ਲੋਕ ਸਭਾ ਰਾਜ ਸਭਾ ਦੇ ਵਿੱਚ ਇਹ ਮਸਲੇ ਜ਼ਰੂਰ ਚਰਚਾ ਦੇ ਵਿੱਚ ਲੈ ਕੇ ਆਵਾਂਗੇ, ਜਿੱਦਾਂ ਕਿ ਚੰਦੂਮਾਜਰਾ ਜੀ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਵੀ ਇਹ ਮਸਲਾ ਚੱਕਿਆ ਹੈ, ਪਰ ਉਸ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਹੋਈ? ਹਮੇਸ਼ਾ ਇਲੈਕਸ਼ਨ ਜਦੋਂ ਸਿਰ ਦੇ ਉੱਤੇ ਹੁੰਦੀਆਂ ਨੇ ਉਦੋਂ ਹੀ ਅਜਿਹੇ ਮਸਲੇ ਕਿਉਂ ਇਹਨਾਂ ਨੂੰ ਯਾਦ ਆਉਂਦੇ ਨੇ, ਉਦੋਂ ਹੀ ਅਜਿਹੇ ਸਮਰਥਨ ਦੇਣਾ ਇਹਨਾਂ ਨੂੰ ਕਿਉਂ ਯਾਦ ਆਉਂਦੇ ਨੇ? ਇਲੈਕਸ਼ਨਾਂ ਤੋਂ ਪਹਿਲਾਂ ਜਾਂ ਇਲੈਕਸ਼ਨ ਹੋ ਜਾਣ ਤੋਂ ਬਾਅਦ ਕਿਉਂ ਇਹ ਸਾਰੇ ਮਸਲੇ ਇਹ ਲੋਕ ਭੁੱਲ ਜਾਂਦੇ ਨੇ? ਕਿਉਂਕਿ ਇਹ ਸਿਆਸਤ ਦੀ ਕੁਰਸੀ ਤੇ ਬੈਠੇ ਹੋਏ ਉਹ ਜੋ ਸਿਆਸਤ ਦੇ ਚਿੱਟੇ ਕੁੜਤੇ ਪਾ ਕੇ ਆਪਣੇ ਬਿਜ਼ਨਸ ਚਲਾਉਂਦੇ ਨੇ, ਤੇ ਜੇਕਰ ਕਿਸੇ ਵੀ ਸਿਆਸਤਦਾਨ ਦੇ ਅੰਦਰ ਥੋੜਾ ਜਿਹਾ ਵੀ ਦਰਦ ਹੁੰਦਾ ਇਹਨਾਂ ਸਿੰਘ ਸ਼ਹੀਦਾਂ ਬਾਰੇ, ਇਹਨਾਂ ਸ਼ਹੀਦਾਂ ਬਾਰੇ ਤਾਂ ਅੱਜ ਤੱਕ ਭਾਰਤ ਦੀਆਂ ਸਰਕਾਰਾਂ ਇਹਨਾਂ ਸ਼ਹੀਦਾਂ ਨੂੰ ਵਾਕਈ ਹੀ ਅਸਲ ਸ਼ਹੀਦ ਦਾ ਦਰਜਾ ਦੇ ਚੁੱਕੀਆਂ ਹੁੰਦੀਆਂ। ਫਿਰ ਗੱਲ ਚਾਹੇ Bhagat Singh ਦੀ ਹੋਵੇ, Rajguru ਦੀ ਹੋਵੇ, Sukhdev ਦੀ ਜਾਂ Udham Singh ਦੀ, ਇਹਨਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਅਤੇ ਸਿੱਖ ਕੌਮ ਇੱਕ ਅਜਿਹੀ ਕੌਮ ਹੈ ਜਿਸ ਨੇ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਸ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਅਤੇ ਫਿਰ ਵੀ ਭਾਰਤ ਦੀਆਂ ਸਰਕਾਰਾਂ ਸਿੱਖਾਂ ਨੂੰ ਵੱਖਵਾਦੀ ਹੀ ਕਹਿੰਦੀਆਂ ਨੇ, ਉਹਨਾਂ ਦੇ ਬਣਦੇ ਹੱਕ ਹਮੇਸ਼ਾ ਮਾਰਦੀਆਂ ਹੀ ਆਈਆਂ ਨੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਕੀ ਖਟਖੜ ਕਲਾਂ ਦੇ ਇਹਨਾਂ ਸਿੰਘਾਂ ਦੀ ਆਵਾਜ਼ ਭਾਰਤ ਦੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਦੀ ਹੈ ਜਾਂ ਨਹੀਂ ਪਹੁੰਚਦੀ ਅਤੇ ਇਹਨਾਂ ਅਸਲ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਸਰਕਾਰੀ ਦਸਤਾਵੇਜ਼ਾਂ ਤੇ ਦਿੱਤਾ ਜਾਂਦਾ ਹੈ ਜਾਂ ਨਹੀਂ ਦਿੱਤਾ ਜਾਂਦਾ। ਬਹਰਹਾਲ ਸਰਕਾਰ ਦਵੇ ਜਾਂ ਨਾ ਦਵੇ, ਪਰ ਪੂਰੇ ਭਾਰਤ ਦਾ ਇੱਕ ਇੱਕ ਜੀ ਦਿਲੋਂ ਇਹਨਾਂ ਨੂੰ ਕੌਮੀ ਸ਼ਹੀਦ ਮੰਨਦਾ ਹੈ ਤੇ ਮੰਨਦਾ ਰਹੇਗਾ, ਫਿਰ ਸਰਕਾਰਾਂ ਚਾਹੇ ਦਰਜਾ ਦੇਣ ਜਾਂ ਨਾ ਦੇਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣਾ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।